ਨਹੀਂ ਗਾ।
ਸਾਨੂੰ ਇਹ ਸਵਾਲ ਜਵਾਬ ਦੇ ਦਿਓ ਜੀ, ਇੱਕੀ ਸੱਤ ਦਾ ਕੰਮ ਪਾਸ ਹੋਇਆ, ਇੱਕੀ ਸੱਤ ਦਾ ਕੰਮ ਪਾਸ ਹੋਇਆ, ਤੁਸੀਂ ਅੱਜ ਤੱਕ ਕੀਤਾ ਕਿਉਂ ਨਹੀਂ?
ਅਸੀਂ ਹੁਣ ਇੱਥੇ ਅਨਿਸ਼ਚਿਤ ਕਾਲ ਲਈ ਬੈਠੇ ਹਾਂ ਜਦੋਂ ਤੱਕ ਕੰਮ ਸਾਡੇ ਸ਼ੁਰੂ ਨਹੀਂ ਹੁੰਦੇ।
ਸਾਨੂੰ ਇਹ ਦੱਸੋ। ਸਾਡਾ ਰੀਜ਼ਨ ਕੀ ਆ ਕਿ ਅਸੀਂ ਆਮ ਆਦ- ਅਸੀਂ ਆਮ ਆਦਮੀ ਪਾਰਟੀ ਦੇ ਐਮਸੀ ਨਹੀਂ ਤੇ ਸਾਡਾ ਕੰਮ ਤਾਂ ਨਹੀਂ ਕਰਦੇ ਤੁਸੀਂ?
ਸਾਨੂੰ ਰਿਟਰਨ 'ਚ ਦਿਓ, ਲੈ ਕੇ ਆ ਲਓ ਲੈਟਰ ਦੇ ਕਿ ਸਾਡੇ ਆਹ ਸਾਡਾ ਲੈਟਰ ਲਿਖਿਆ ਹੋਇਆ, ਉਹਦੇ ਉੱਤੇ ਲਿਖ ਕੇ ਦੇ ਦਿਓ ਕਿਉਂ ਨਹੀਂ ਕੰਮ ਕਰਦੇ ਜੀ।
ਦੱਸੋ।
ਸਾਨੂੰ ਰਿਟਰਨ 'ਚ ਲਿਖ ਕੇ ਦਿਓ। ਨਹੀਂ ਨਹੀਂ ਸਰ, ਪਰ ਨਹੀਂ ਨਹੀਂ ਸਰ, ਤੁਸੀਂ ਮੈਂ ਕਿਹਾ ਪਹਿਲਾਂ ਤੁਸੀਂ ਆਹ ਵੇਖੋ। ਨਹੀਂ ਨਹੀਂ ਸਰ, ਇਲੈਕਸ਼ਨ ਤੋਂ ਪਹਿਲਾਂ ਦੇਖੋ ਸੜਕਾਂ ਦੇ ਹਾਲਾਤ। ਨਹੀਂ ਨਹੀਂ ਸਰ, ਪਹਿਲਾਂ ਤੁਸੀਂ, ਅਸੀਂ ਅੱਜ ਅੱਕ ਕੇ ਬੈਠਾ ਮੈਂ ਮੈਂ ਪਿਛਲੇ ਵੀਹ ਦਿਨ ਤੋਂ ਰਿਕੁਐਸਟ ਕਰ ਕਰਕੇ ਕਰ ਕਰਕੇ ਥੱਕ ਗਿਆ ਕਿ ਸਰ ਰਿਪੇਅਰ ਦੇ ਕੰਮ ਵੀ ਸ਼ੁਰੂ ਕਰਾ ਦਿਓ, ਕਮ ਸੇ ਕਮ ਲੋਕ ਸੜਕਾਂ ਤੇ ਤੁਰਨ ਜੋਗੇ ਤਾਂ ਰਹਿਣ।
ਨਾ ਰਿਪੇਅਰ ਕਰਦੇ ਆ ਜੀ, ਨਾ ਰਿਪੇਅਰ ਕਰਦੇ ਆ, ਨਾ ਦੂਸਰਾ ਕਰਦੇ ਆ।
ਨਾ ਰਿਪੇਅਰ ਕਰਦੇ, ਨਾ ਸੀਵਰ ਖੋਲਦੇ ਆ, ਨਾ ਸਟਰੀਟ ਲਾਈਟ ਠੀਕ ਕਰਦੇ ਆ। ਹੋ ਕੀ ਰਿਹਾ ਜੀ? ਇੱਕ ਬੰਦੇ ਨੇ ਸਾਰੇ ਕਾਰਪੋਰੇਸ਼ਨ ਨੂੰ ਮੂਹਰੇ ਲਾਇਆ ਹੋਇਆ। ਸਾਨੂੰ ਲਿਖ ਕੇ ਦਿਓ ਕਿ ਕੌਣ ਬੰਦਾ ਨਹੀਂ ਕੰਮ ਕਰਨ ਦਿੰਦਾ। ਜੇ ਬਬਲੂ ਨਹੀਂ ਕਰਨ ਦਿੰਦਾ, ਬਬਲੂ ਦਾ ਲਿਖ ਕੇ ਦਿਓ, ਐਮਐਲਏ ਮੈਡਮ ਦਾ ਇਤਰਾਜ਼ ਤਾਂ ਉਹਦਾ ਲਿਖ ਕੇ ਦਿਓ। ਸਾਨੂੰ ਲਿਖ ਕੇ ਦਿਓ ਇਸ ਤੇ ਕਿ ਸਾਨੂੰ ਅਸੀਂ ਅਸੀਂ ਗਾਂਹ ਦੀ ਕਾਰਵਾਈ ਸ਼ੁਰੂ ਕਰੀਏ, ਅਸੀਂ ਹਾਈ ਕੋਰਟ ਜਾਈਏ।
ਤੁਸੀਂ ਟੈਂਡਰ ਕਹਿੰਦੇ, ਟੈਂਡਰ ਹਾਲੇ ਤੱਕ ਨਹੀਂ ਲਾਏ ਤੁਸੀਂ ਮੇਰੇ ਵਾਰਡ ਦੇ। ਸਾਰੇ ਪਾਰਸ਼ਲਿਟੀ ਕਰਦੇ ਆ, ਆਮ ਆਦਮੀ ਪਾਰਟੀ ਦੇ ਟੈਂਡਰ ਲਾ ਦਿੰਦੇ ਆ, ਸਾਡੇ ਟੈਂਡਰ ਨਹੀਂ ਲਾਏ ਹਾਲੇ ਤੱਕ।
ਸਾਡੇ ਟੈਂਡਰ ਨਹੀਂ ਲਾਏ ਦੋ।
ਅੱਛਾ,
ਚੌਵੀ ਸੱਤ, ਇੱਕੀ ਸੱਤ ਦੋ ਹਜ਼ਾਰ ਚੌਵੀ ਦੇ ਪਾਸ ਹੋਇਆ ਕੰਮ ਤੇ ਹਾਲੇ ਤੱਕ ਕੰਮ ਨਹੀਂ ਲਾਏ ਇਹਨਾਂ ਨੇ।
ਇੱਕ ਸਾਲ ਤੋਂ ਉੱਤੇ ਹੋ ਗਿਆ।
ਇਹ ਆਮ ਆਦਮੀ ਪਾਰਟੀ ਦਾ ਕੰਮ ਇਹ ਕਰ ਰਹੇ ਆ ਜੀ, ਇਹ ਅਫਸਰ ਨਹੀਂ ਗੇ, ਆਮ ਆਦਮੀ ਪਾਰਟੀ ਦੇ ਵਰਕਰ ਆ।
ਆ ਜਾਓ ਬਿਲਡਿੰਗ ਬ੍ਰਾਂਚ ਦੇ ਸਾਹਮਣੇ ਜੀ।
ਔਰ ਮੈਂ ਦਾਵਾ ਕਰਦਾ, ਮੈਂ ਅੱਜ ਤਾਂ ਦੋ ਜਣੇ ਆਏ ਆ, ਮੈਂ ਕੱਲ ਤੋਂ ਇੱਥੇ ਪੱਕਾ ਧਰਨਾ ਲਾ ਕੇ ਬੈਠਣਾ, ਆਪਦੀਆਂ ਬੁੜੀਆਂ ਲਿਆ ਕੇ ਤੇ ਬੰਦੇ ਲਿਆ ਕੇ ਮੈਂ ਪੱਕਾ ਧਰਨਾ ਲਾ ਕੇ ਬੈਠਣਾ ਇੱਥੇ।
ਬਿਆਲੀ ਨੰਬਰ ਦੇ ਕੰਮ ਜਿਹੜੇ ਆ ਜੀ, ਅਸੀਂ ਬਿਆਲੀ ਬਿਆਲੀ ਨੰਬਰ ਦੇ ਕੰਮ ਪਾਸ ਹੋਇਆ ਨੂੰ ਡੇਢ ਸਾਲ ਹੋ ਗਿਆ ਜੀ।
ਨਹੀਂ ਲੱਗੇ ਜੀ, ਲਾਏ ਨਹੀਂ।
ਹੂੰ।
ਸੱਤ ਮਹੀਨੇ ਦਾ ਸੀਐਮ ਪੋਰਟਲ ਤੋਂ ਵਾਪਸ ਆ ਗਈ ਕੰਪਲੇਂਟ ਇੱਥੇ ਅਫਸਰ ਸਾਹਿਬਾਨ ਕੋਲ ਕਿ ਵੀ ਇਹਨਾਂ ਦੇ ਕੰਮ ਸ਼ੁਰੂ ਕਰਵਾਏ ਜਾਣ। ਇਹਨਾਂ ਨੇ ਮਾਰ ਅਪ੍ਰੈਲ ਚ, ਮਾਰਚ ਦੇ ਐਂਡ ਚ ਪੱਚੀ ਛੱਬੀ ਤਰੀਕ ਨੂੰ ਵਰਕ ਆਰਡਰ ਕੱਟਤੇ ਬਿਆਲੀ ਲੱਖ। ਅੱਜ ਤੱਕ ਕੰਮ ਹੀ ਨਹੀਂ ਸ਼ੁਰੂ ਹੋਇਆ ਜੀ। ਪਤਾ ਨਹੀਂ ਅਫਸਰਾਂ ਕੋਲ ਟਾਈਮ ਨਹੀਂ ਕਿ ਐਮਐਲਏ ਮੈਡਮ ਕੋਲ ਟਾਈਮ ਨਹੀਂ ਕਿ ਮੇਅਰ ਕੋਲ ਟਾਈਮ ਨਹੀਂ, ਸਾਨੂੰ ਤਾਂ ਸਮਝ ਨਹੀਂ ਆਉਂਦੀ ਜੀ। ਪਬਲਿਕ ਦਾ ਕੀ ਦੋਸ਼ ਹੈ ਜੇਕਰ ਇਹ ਐਮਸੀ ਹੈ ਤਾਂ ਉੱਤੇ?
ਇਹ ਤਾਂ ਜਨਰਲ ਕੰਮ ਨੇ, ਰਿਪੇਅਰ ਦੇ ਕੰਮ ਨੇ ਸਰ।
ਜਨਰਲ ਕੰਮ ਤੁਸੀਂ ਆਹ ਹਾਲਾਤ ਵੇਖੋ ਸੜਕਾਂ ਦੇ ਜੀ,
ਹੂੰ।
ਸੜਕਾਂ ਦੇ ਹਾਲਾਤ ਵੇਖੋ, ਆਹ ਪਾਰਕਾਂ ਦੇ ਹਾਲਾਤ ਵੇਖੋ।
ਜਾਣੀ ਦੀ
ਫਿਰ ਇਹ ਮੁਲਾਜ਼ਮਾਂ ਦੇ ਉਲਟ ਬੋਲਦੇ ਆ ਕੀ ਹੈ, ਤੀਹ ਬੇਲਦਾਰ ਭਰਤੀ ਕੀਤੇ ਆ, ਕਿੱਥੇ ਆ ਉਹ ਤੀਹ ਦੇ ਤੀਹ ਬੇਲਦਾਰ?
ਹੂੰ।
ਸੜਕਾਂ ਤੇ ਕਿਉਂ ਨਹੀਂ ਜਾਂਦੇ? ਸਾਰੇ ਅਫਸਰ ਅੰਦਰ ਬਿਠਾਤੇ ਬੈਠ ਕੇ। ਆਹ ਦੇਖੋ ਸਾਰੀ ਸੜਕਾਂ ਦੀ ਹਾਲਾਤ ਹੈ, ਫੋਟੋ ਖਿੱਚ ਕੇ ਲੈ ਕੇ ਆਏ। ਇਹਦਾ ਕੁਝ ਵੀ ਨਹੀਂ ਜੀ। ਜੇਕਰ ਜਾ ਕੇ ਦੇਖੋ ਤਾਂ ਫੋਰ ਵੀਲਰ ਤੇ ਵੀ ਜਾਣਾ ਔਖਾ ਉੱਥੇ, ਪੈਦਲ ਤਾਂ ਬੰਦਾ ਜਾ ਹੀ ਨਹੀਂ ਸਕਦਾ ਉੱਥੇ, ਇੰਨੀ ਬੁਰੀ ਹਾਲਤ ਹੈ।
ਜਾਣੀ ਤੁਹਾਡਾ ਦੋਸ਼ ਹੈ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਐਮਸੀ ਹੈਗੇ।
ਮੈਂ ਕਿਹਾ ਜੀ ਤੁਸੀਂ ਐ ਕਰੋ, ਮੈਂ ਬਾਈ ਨੇਮ ਤੁਹਾਨੂੰ ਦੱਸਦਾ, ਇਕਤਾਲੀ ਨੰਬਰ ਵਾਰਡ ਸਾਹਮਣੇ ਹੈ।
ਹੂੰ।
ਦੋ ਹਜ਼ਾਰ ਬਾਈ ਚ ਉੱਥੇ ਪੀਸੀ ਦੀ ਸੜਕ ਬਣੀ, ਅਫਸਰਾਂ ਤੋਂ ਆਰਟੀਆਈ ਮੰਗੀ ਹੈ ਮੈਂ, ਦੇਣਗੇ ਜਵਾਬ ਸਾਰੇ ਇਹ। ਦੋ ਹਜ਼ਾਰ ਬਾਈ ਜੋ ਕਾਰਪੋਰੇਸ਼ਨ ਬਣੀ ਹੈ, ਪੀਸੀ ਸੜਕ ਬਣੀ ਹੈ ਉਹ, ਅੱਜ ਉਹਦੇ ਉੱਤੇ ਫਿਰ ਇੰਟਰਲੌਕ ਲਾਈ ਜਾਂਦੇ ਆ।
ਠੀਕ ਹੈ। ਹੂੰ। ਓਕੇ, ਜਾਣੀ
ਨਵੀਂ ਬਣੀ ਦੇ ਉੱਤੇ ਪੀਸੀ ਪਾਤੀ, ਹੁਣ ਪੀਸੀ ਦੇ ਉੱਤੇ ਇੰਟਰਲੌਕ। ਅਸੀਂ ਕਿਸੇ ਦਾ ਕੰਮ ਨਹੀਂ ਰੋਕਣਾ ਚਾਹੁੰਦੇ, ਪਰ ਸਾਡਾ ਜਿਹੜਾ ਕੰਮ ਹੋਣਾ ਚਾਹੀਦਾ ਵਾ।
ਨਹੀਂ, ਤੁਹਾਡੇ ਨਾਲ ਪਾਰਸ਼ੈਲਿਟੀ ਹੋ ਰਹੀ ਹੈ।
ਪਾਰਸ਼ੈਲਿਟੀ ਮੈਂ ਕਹਿੰਦਾ ਅਸੀਂ ਅਸੀਂ ਜਿੰਨੀ ਮਦਦ ਕੀਤੀ ਮੇਅਰ ਬਣਾਉਣ 'ਚ ਤੇ ਸਾਨੂੰ ਉਹਨੇ ਪਿੱਛੇ ਲਾਇਆ ਵੇ।
ਤੇ ਗੁੱਡੂ ਜੀ, ਮੈਂ ਤੁਹਾਡੇ ਤੋਂ ਇੱਕ ਪਰਸਨਲ ਕੁਐਸਚਨ ਪੁੱਛਣਾ ਚਾਹੁੰਦਾ। ਕੋਈ ਸਮਾਂ ਸੀਗਾ ਜਦੋਂ ਮੇਅਰ ਬਣਨ ਦਾ ਦੀ ਗੱਲ ਆਉਂਦੀ ਸੀਗੀ ਤਾਂ ਤੁਹਾਡਾ ਨਾਮ ਹੈ ਜਿਹੜਾ ਸਭ ਤੋਂ ਉੱਤੇ ਆ ਰਿਹਾ ਸੀਗਾ, ਤੇ ਫਿਰ ਇੱਕਦਮ ਕੀ ਹੋ ਗਿਆ ਇਸ ਤਰ੍ਹਾਂ ਕਿ ਅੱਜ ਤੁਹਾਨੂੰ ਆਪਦੇ ਕੰਮਾਂ ਲਈ ਵੀ ਤਰਸਣਾ ਪੈ ਰਿਹਾ?
ਉਹ ਸਰ ਇਹ ਪਤਾ ਹੀ ਕੀ ਹੈ, ਇਹ ਬਹੁਤ ਵੱਡੀ ਪੋਲਿਟਿਕਸ ਹੈ ਜੀ। ਮੈਂ ਤੁਹਾਨੂੰ ਸਹੀ ਦੱਸਾਂ, ਪਹਿਲਾਂ ਕੌਨਫੀਡੈਂਸ ਲੈ ਕੇ ਮੇਅਰ ਉਤਾਰੀ ਕਿ ਉਤਾਰੋ ਜੀ, ਉਤਾਰੋ ਜੀ, ਅਸੀਂ ਤੁਹਾਨੂੰ ਬਣਾਉਣਾ ਜੀ, ਤੁਹਾਨੂੰ ਬਣਾਉਣਾ ਜੀ, ਸਾਰੀ ਸਾਰੀ ਗੱਲਬਾਤ ਸੈਟਲ ਕਰ ਲਈ।
ਹੂੰ ਹੂੰ ਹੂੰ
ਮੈਂ ਕਦੀ ਕਿਸੇ ਚੈਨਲ ਤੇ ਬੋਲਿਆ ਨਹੀਂ, ਅੱਜ ਬੋਲਦਾ। ਆਮ ਆਦਮੀ ਪਾਰਟੀ ਦੇ ਦੋ ਐਮਐਲਏ ਜ਼ਿਲ੍ਹਾ ਪ੍ਰਧਾਨ ਨੇ ਚੰਡੀਗੜ੍ਹ ਬਹਿ ਕੇ ਮੇਰੇ ਨਾਲ ਕਮਿਟਮੈਂਟ ਕੀਤੀ, ਐਮਐਲਏ ਹਾਊਸ 'ਚ ਬਹਿ ਕੇ, ਕਿ ਤੁਸੀਂ ਸਾਡੀ ਮਦਦ ਕਰੋ, ਇਹ ਮੇਅਰ ਬਣਾਵਾਂਗੇ ਤੁਹਾਨੂੰ।
ਅੱਛਾ ਅੱਛਾ ਜੀ। ਹੂੰ
ਠੀਕ ਹੈ ਜੀ। ਉਸ ਤੋਂ ਬਾਅਦ ਸਾਰੀ ਪ੍ਰੋਸੀਜਰ ਸ਼ੁਰੂ ਹੋਇਆ ਤੇ ਉਸ ਤੋਂ ਬਾਅਦ ਵੇਖ ਲਓ ਕੀ ਹੋਇਆ।
ਹੂੰ
ਜਦੋਂ ਮੇਅਰ ਉਤਰ ਗਈ, ਉਦੋਂ ਤੋਂ ਸਾਰੀ ਪੋਲੀਟੀਕਲ ਪਾਰਟੀਆਂ ਨੂੰ ਘਬਰਾਹਟ ਪੈ ਗਈ ਕਿ ਗੁੱਡੂ ਨੂੰ ਮੇਅਰ ਨਹੀਂ ਬਣਾਉਣ ਦੇਣਾ, ਹੋਰ ਜਿਹਨੂੰ ਮਰਜ਼ੀ ਬਣਾ ਦਿਓ ਤੁਸੀਂ।
ਅੱਛਾ।
ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਗਏ। ਮੈਂ ਹੈਰਾਨ ਹਾਂ, ਕੋਈ ਪਾਰਟੀ ਇਹੋ ਜਿਹੀ ਛੁੱਟੀ ਨਹੀਂ ਰਹੀ ਜਿਹੜੀ ਇਸ ਕੰਮ 'ਚ ਨਾ ਹੋਵੇ, ਸਿਰਫ ਸਿਰਫ ਇੱਕ ਸਿਰਫ ਇੱਕ ਕਾਂਗਰਸ ਨੂੰ ਛੱਡ ਕੇ।
ਤੁਹਾਡੀ ਇੰਨੀ ਵਿਰੋਧਤਾ ਕਿਉਂ ਹੋਈ?
ਇੱਕ ਮਾਲਵਿਕਾ ਸੂਦ ਨੇ ਉਦੋਂ ਸਾਡਾ ਵਿਰੋਧ ਨਹੀਂ ਕੀਤਾ, ਬਾਕੀ ਸਾਰਿਆਂ ਨੇ ਵਿਰੋਧ ਕੀਤਾ ਕਿ ਇਹ ਨਹੀਂ ਬਣਨੇ ਚਾਹੀਦੇ ਮੇਅਰ।
ਉਹਦਾ ਕਾਰਨ?
ਉਹ ਕਹਿੰਦੇ ਨਾਨ ਪੋਲੀਟੀਕਲ ਬੰਦੇ ਜੇਕਰ ਆ ਗਏ ਇਸ ਫੀਲਡ ਤਾਂ ਸਾਡਾ ਬੇੜਾ ਬਹਿ ਜੂ।
ਹੂੰ
ਘਰਾਂ 'ਚ ਬਹਿ ਬਹਿ ਕੇ, ਕੋਠੀਆਂ ਬਹਿ ਬਹਿ ਕੇ ਮੀਟਿੰਗਾਂ ਕੀਤੀਆਂ ਨੇ ਕਿ ਗੁੱਡੂ ਨੂੰ ਮੇਅਰ ਨਹੀਂ ਬਣਨ ਦੇਣਾ। ਚਲ ਨਾਲ ਜੀ, ਸਾਨੂੰ ਉਸ ਚੀਜ਼ ਦਾ ਕੋਈ ਦੁੱਖ ਨਹੀਂ, ਬਹੁਤ ਵਧੀਆ ਗੱਲ ਹੋ ਗਈ।
ਤੇ ਗੁੱਡੂ ਹੂੰ ਹੂੰ ਹੂੰ
ਮੈਂ ਦੱਸਾਂ, ਪਰਮਾਤਮਾ ਜੋ ਕਰਦਾ ਚੰਗਾ ਲੱਗਦਾ। ਕੋਈ ਹੋ ਸਕਦਾ ਮੇਅਰ ਬਣ ਕੇ ਪਰਫਾਰਮ ਨਾ ਕਰ ਪਾਉਂਦਾ ਤੇ ਲੋਕਾਂ ਨੇ ਕਹਿਣਾ ਇਹ ਵੀ ਉਹੋ ਜਿਹਾ ਹੀ ਹੈ।
ਹੂੰ ਹੂੰ
ਉਹ ਫਾਈਨਲ ਲੈ ਕੇ ਆਉਣਾ ਵਰਕਆਊਟ ਪਤਾ ਚੱਲੂ।
ਸਹੀ ਦੱਸਾਂ ਤਾਂ ਮੈਂ ਤਾਂ ਰੱਬ ਦਾ ਸ਼ੁਕਰ ਹੀ ਕਰਦਾ, ਠੀਕ ਹੈ ਨਾ ਜੀ।
ਠੀਕ ਹੈ। ਹੂੰ ਹੂੰ ਹੂੰ
ਪਰ ਜੋ ਹਾਲਾਤ ਇਹ ਸੜਕਾਂ ਦੇ ਹੈ, ਇਹ ਕਿਉਂ ਹੈ ਜੀ, ਸਾਨੂੰ ਤਾਂ ਸਮਝ ਨਹੀਂ ਆਉਂਦੀ।
ਇੱਕ ਮਿੰਟ, ਮੈਂ ਦੇਖ
ਅੱਸੀ ਕਰੋੜ ਦੀ, ਐਕਸੀਅਨ ਸਾਹਿਬ, ਅੱਸੀ ਕਰੋੜ ਦਾ ਬਜਟ ਪਾਸ ਕੀਤਾ ਜੀ ਤੁਸੀਂ, ਤੇ ਸਾਡੀ ਸੜਕਾਂ ਕਿੱਥੇ ਹੈ?
ਉਹ ਗੀਤਾ ਭਵਨ ਚੌਂਕ 'ਚ ਛਿਆਨਵੇਂ ਲੱਖ ਦੀਆਂ ਮਟੀਆਂ ਬਣਾਈਆਂ ਪਈਆਂ ਤਿੰਨ, ਉਹਦਾ ਨਾ ਤਾਂ ਕੰਮ ਹੋਇਆ ਹਾਲੇ ਤੱਕ, ਨਾ ਛਿਆਨਵੇਂ ਲੱਖ ਪਤਾ।
ਅੱਛਾ, ਉਹ ਕਾਰਪ ਕਾਰਪੋਰੇਸ਼ਨ ਵੱਲੋਂ ਬਣੀ ਆ?
ਉਹ ਕਾਰਪੋਰੇਸ਼ਨ ਵੱਲੋਂ ਆ, ਉਹ ਪਾਰਕਿੰਗ ਸੀਗੀ, ਉਹ ਪਾਰਕਿੰਗ ਵੀ ਖਰਾਬ ਕਰਤੀ।
ਕਾਰਪੋਰੇਸ਼ਨ ਬਣੀ ਹੈ ਤੇ ਤੇ ਕਾਰਪੋਰੇਸ਼ਨ ਦੇ ਅਫਸਰਾਂ ਕੋਲ ਉਹਦਾ ਠੇਕਾ ਵੈ।
ਹੂੰ ਓਕੇ।
ਕਾਰਪੋਰੇਸ਼ਨ ਦੇ ਅਫਸਰ ਹੈ, ਉਹਨਾਂ ਉਹਨਾਂ ਕੋਲ ਹੀ ਉਹਦਾ ਕੰਸਟਰਕਸ਼ਨ ਦਾ ਠੇਕਾ ਵੈ।
ਇਹ ਸਾਰੇ
ਅੱਛਾ ਜੀ।
ਹਾਂਜੀ, ਜਿਹੜੇ ਉਹ ਬਣਾ ਰਹੇ ਆ, ਉਹ ਬਿਲਡ- ਜਿਹੜੇ ਉਹ ਕੰਟਰੈਕਟ ਵੀ ਉਹਨਾਂ ਦੇ ਕੋਲ ਹੀ ਹੈ ਜੀ।
ਫਿਰ ਕੰਟਰੈਕਟ ਵੀ ਉਹਨਾਂ ਨੂੰ ਆਪ?
ਹਾਂ, ਹੁਣ ਕੱਲ ਟੈਂਡਰ ਲਾਏ ਆ ਇੱਕ ਕਰੋੜ ਬਹੱਤਰ ਲੱਖ ਦਾ ਪ੍ਰਤਾਪ ਰੋਡ ਦਾ।
ਓਕੇ, ਇਹਦਾ ਮਤਲਬ ਉਹਦੇ 'ਚ ਵੀ। ਅੱਛਾ ਜੀ।
ਇੱਕ ਕਰੋੜ ਬਹੱਤਰ ਲੱਖ ਨਾਲ ਸ- ਉਹਦੀ ਬਿਊਟੀਫਿਕੇਸ਼ਨ ਕਰਨੀ ਹੈ। ਉਹ ਭਾਈ ਪਹਿਲਾਂ ਸੜਕਾਂ ਤਾਂ ਬਣਾ ਦਿਓ, ਲੋਕਾਂ ਮਹੱਲਿਆਂ ਦਾ ਬੁਰਾ ਹਾਲ ਹੈ।
ਮੁਹੱਲਿਆਂ ਦਾ ਤਾਂ ਬੁਰਾ ਹਾਲ ਹੋਇਆ।
ਪ੍ਰਤਾਪ ਰੋਡ ਨੂੰ ਸਜਾ ਦਿਓ ਤੁਸੀਂ ਜੀ।
ਹੂੰ
ਪਾਣੀ ਪੀਣ ਨੂੰ ਨਹੀਂ ਮਿਲਦਾ ਜੀ ਲੋਕਾਂ ਨੂੰ, ਗੰਦਾ ਪਾਣੀ ਆ ਰਿਹਾ ਜੀ।
ਸੀਵਰੇਜ ਦਾ ਬੁਰਾ ਹਾਲ ਹੈ, ਸੀਵਰੇਜ ਦਾ ਬੁਰਾ ਹਾਲ।
ਮੈਂ ਮੈਂ ਰਿਕੁਐਸਟ ਕਰ ਚੁੱਕਿਆ, ਸੌ ਸੌ ਫੁੱਟ ਦੇ ਦੋ ਪੈਚ ਪੈਣ ਵਾਲੇ, ਸੌ ਸੌ ਫੁੱਟ ਦੇ, ਉਹ ਪਾ ਦਿਓ ਜੀ ਤਾਂ ਕਿ ਲੋਕਾਂ ਨੂੰ ਪਾਣੀ ਮਿਲ ਜਾਵੇ। ਲਓ ਜੀ, ਮੈਂ ਕਹਿੰਦਾ ਤਿੰਨ ਸਾਲ ਹੋ ਗਏ ਜੀ, ਕੋਈ ਗੱਲ ਸੁਣਨ ਨੂੰ ਵੀ ਨਹੀਂ ਤਿਆਰ ਹੈਗਾ।
ਹੂੰ
ਇਹ ਕਾਹਦੇ ਲਈ ਰੋਕਿਆ? ਸਾਨੂੰ ਲਿਖ ਕੇ ਦੇ ਦਿਓ, ਸਾਨੂੰ ਇੱਥੇ ਲਿਖ ਕੇ ਦਿਓ ਕਿ ਜੀ ਇੱਥੇ ਆ ਫਲਾਣਾ ਬੰਦਾ ਕੰਮ ਨਹੀਂ ਕਰਨ ਦਿੰਦਾ ਗਾ।
ਅੱਛਾ, ਇਹ ਤੁਸੀਂ ਐਪਲੀਕੇਸ਼ਨ ਲਿਖ ਕੇ ਲਗਾਏ ਹੋਏ।
ਐਪਲੀਕੇਸ਼ਨ ਮੈਂ ਲਿਖੀ ਇਹਦੇ ਵਿੱਚ, ਮੈਂ ਇਸ ਲਿਖਿਆ ਕਿ ਲਿਆ ਧਿਆਨ 'ਚ ਲਿਆਂਦਾ ਜਾਂਦਾ ਹੈ ਕਿ ਬਿਆਲੀ ਨੰਬਰ ਦੇ ਕੰਮ ਨਹੀਂ ਹੋ ਰਹੇ, ਆਪ ਵੱਲੋਂ ਕੀਤੇ ਬਾਵਜੂਦ ਹੁਣ ਕੋਈ ਮੌਕੇ ਤੇ ਕੰਮ ਨਹੀਂ ਹੋ ਸਕਦਾ। ਜਿਹੜਾ ਮੁੱਖ ਕਾਰਨ ਹੈ ਉਹ ਸਾਨੂੰ ਲਿਖ ਕੇ ਦੇ ਦਿੱਤਾ ਜਾਵੇ ਤਾਂ ਕਿ ਅਸੀਂ ਅਗਾਂਹ ਦੀ ਕਾਰਵਾਈ ਸ਼ੁਰੂ ਕਰ ਸਕੀਏ।
ਤੇ ਗੁੱਡੂ ਜੀ, ਥੱਲੇ ਬੈਠਣ ਦਾ ਕੀ ਕਾਰਨ ਹੈ?
ਔਰ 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 ਤੁਸੀਂ ਸਹੀ ਸ਼ਰਮ ਦੀ ਬੇਸ਼ਰਮੀ ਵਾਲੀ ਗੱਲ ਹੈ, ਮੈਂ ਮੀਟਿੰਗ 'ਚ ਲੈਟਰ ਦਿੱਤਾ ਇੱਕ ਕਿ ਮੈਨੂੰ ਸਤਾਰਾਂ ਹਜ਼ਾਰ ਰੁਪਏ ਹਰ ਮਹੀਨੇ ਆਉਂਦੇ ਆ ਜੀ, ਉਹ ਸਤਾਰਾਂ ਹਜ਼ਾਰ ਰੁਪਏ ਲੈ ਕੇ ਤੇ ਮੇਰੇ ਕੰਮ ਸ਼ੁਰੂ ਕਰਵਾਏ ਜਾਣ। ਮੇਰੇ ਤੋਂ ਸਤਾਰਾਂ ਹਜ਼ਾਰ ਹੀ ਲੈ ਲਓ, ਵਾਪਸ ਹੀ ਲੈ
ਹੂੰ
ਮੇਰੀ ਕਮਰੇ ਤੋਂ ਨਾ
ਲਓ ਕੰਮ।
ਹੂੰ
ਉਹ ਬੜੇ ਮੌਜ ਨਾਲ ਮੇਅਰ ਸਾਹਿਬ ਨੇ ਰਿਸੀਵ ਕਰਕੇ ਦੇਤੀ।
ਸੁਖਬੀਰ ਕੋਲੇ ਆ ਜਾ ਤੂੰ ਨਾ, ਉਹ ਦਾ ਸੁਖਬੀਰ ਵਾਲਾ ਕਮਰਾ ਕਿਹੜਾ ਤੁਹਾਡਾ?
ਉਹਨਾਂ ਨੇ ਇੱਕ ਵਾਰ ਹੀ ਨਹੀਂ ਕਿਹਾ, ਨਹੀਂ ਗੁੱਡੂ ਜੀ, ਕੰਮ ਸ਼ੁਰੂ ਕਰਾਉਂਦੇ।
ਸੁਖਬੀਰ
ਅੱਛਾ,
ਹਾਂ, ਰਿਸੀਵ ਕਰਾ ਕੇ ਦੇਤੀ ਆਪਦੇ
ਜਈ ਵਾਲਾ ਕਮਰਾ ਹੋਇਆ।
ਸਤਾਰਾਂ ਹਜ਼ਾਰ ਰੁਪਈਆ ਵੀ ਤੁਹਾਡਾ ਲੈਣ ਲਈ ਸਹਿਮਤੀ ਹੋ ਗਈ।
ਸਹਿਮਤੀ ਹੋ ਗਈ। ਉਹ ਕਹਿੰਦੇ ਪਰ ਰਿਸੀਵਿੰਗ ਹੈਗੀ ਮੇਰੇ ਕੋਲ ਸਾਰੀ ਜੀ।
ਹੂੰ
ਮਤਲਬ ਇੰਨੀ ਮਾੜੀ ਹਾਲਤ ਹੈ ਜੀ। ਉਹ ਕਹਿੰਦੇ ਅੱਸੀ ਕਰੋੜ ਦੀ ਕਾਰਪੋਰੇਸ਼ਨ ਹੈ ਜੀ।
ਤੇ ਅ, ਗੁੱਡੂ ਜੀ, ਅੱਜ ਫਿਰ ਥੱਲੇ ਕਿਉਂ ਬੈਠੇ ਹੋ ਤੁਸੀਂ?
ਥੱਲੇ ਸਰ ਇਹ ਅਨਿਸ਼ਚਿਤ ਕਾਲ ਲਈ ਬੈਠੇ ਇੱਥੇ, ਜਦੋਂ ਤੱਕ ਉਹਦੇ ਕੰਮ ਨਹੀਂ ਸ਼ੁਰੂ ਹੁੰਦਾ।
ਅੱਛਾ।
ਆਪਾਂ ਇੱਥੇ ਇੱਥੇ ਉਠਾ ਦੇਣਗੇ, ਬਾਹਰ ਬਹਿ ਜਾਂਗੇ, ਬਾਹਰ ਬਹਿ ਜਾਂਗੇ।
ਹੂੰ ਜਣੀ ਦੀ ਜਣੀ ਦੀ ਰੋਸ ਵਜੋਂ ਬੈਠੇ ਆ ਅੱਜ ਤੁਸੀਂ ਜੁਆਇੰਟ ਕਮਿਸ਼ਨਰ ਦੇ ਦਫ਼ਤਰ ਦੇ ਵਿੱਚ।
ਰੋਸ਼ 'ਚ ਬੈਠੇ ਹਾਂ ਜੀ, ਬਿਲਕੁਲ ਰੋਸ਼ 'ਚ ਬੈਠੇ। ਮੈਂ ਅੱਗੇ ਵੀ ਕਿਹਾ ਸੀ ਕਿ ਅਫਸਰਾਂ ਨੂੰ ਪੋਲੀਟੀਕਲ ਕੰਮ 'ਚ ਨਹੀਂ ਪੈਣਾ ਚਾਹੀਦਾ, ਉਹਨਾਂ ਨੂੰ ਆਪਦੀ ਡਿਊਟੀ ਕਰਨੀ ਚਾਹੀਦੀ।
ਹੂੰ ਨਹੀਂ, ਅ, ਅਧਿਕਾਰੀ ਜਾਂ ਕਰਮਚਾਰੀ ਆ ਜਿਹੜੇ, ਉਹ ਤਾਂ ਪੋਲੀਟੀਕਲ ਹੁੰਦੇ ਵੀ ਨਹੀਂ ਤੇ ਹੋਣਾ ਵੀ ਨਹੀਂ ਚਾਹੀਦਾ।
ਇਹ ਤਾਂ ਜੀ ਇਹ ਤਾਂ ਵਲੰਟੀਅਰ ਹੈ ਜੀ, ਵਲੰਟੀਅਰ ਆਮ ਆਦਮੀ ਪਾਰਟੀ ਦੇ।
ਇਹ ਲਿਖ ਕੇ ਦੇ ਦੇਣ ਜੀ ਇੱਥੇ ਫਿਰ ਸਾਹਿਬ।
ਅੱਛਾ ਜੀ,
ਹਾਂ ਜੀ ਹਾਂ, ਹਲੇ ਉਹ ਉਹ ਘੱਟ ਤੰਗ ਕਰਦੇ, ਵੱਧ ਕਰਦੇ ਆ।
ਓਕੇ।
ਹਾਂਜੀ।
ਤੁਸੀਂ ਦੇਖੋ ਤਰਤਾਲੀ ਨੰਬਰ ਵਾਰਡ 'ਚ ਜੀ, ਉਹ ਪਿੱਟ ਪਿੱਟ ਕੇ ਰਹਿ ਗਿਆ, ਪਾਣੀ ਨਹੀਂ ਆਉਂਦਾ, ਡੇਢ ਮਹੀਨਾ ਪਾਣੀ ਨਹੀਂ ਆਇਆ ਜੀ।
ਹਾਂ ਸੁਖਬੀਰ,
ਹੂੰ
ਮੋਟਰ ਖਰਾਬ ਹੋ ਜਾਂਦੀ। ਤੁਸੀਂ ਦੱਸੋ, ਘਰੇ ਮੋਟਰ ਖਰਾਬ ਹੋ ਜਾਏ, ਲੋਕਾਂ ਨੇ ਫੈਕਟਰੀਆਂ ਲਾਈਆਂ, ਹੋਰ ਯੂਨਿਟ ਲਾਏ ਆ, ਹਰੇਕ ਬੰਦਾ ਇੱਕ ਸਪੇਅਰ ਮੋਟਰ ਰੱਖਦਾ ਨਾਲ ਕਿ ਪਹਿਲੀ ਮੋਟਰ ਖਰਾਬ ਹੋਈ ਤਾਂ ਉਹਦੇ ਹੀ ਪਾ ਦਿਆਂ ਪਾਣੀ, ਤੋਂ ਬਗੈਰ ਤਾਂ ਕੰਮ ਹੀ ਨਹੀਂ ਚੱਲਦਾ।
ਹੂੰ
ਵਾਰਡਾਂ 'ਚ ਮੋਟਰਾਂ ਖਰਾਬ ਹੋ ਜਾਂਦੀ, ਦੋ ਦਿਨ ਉਹ ਕਹਿੰਦੇ ਰਿਪੇਅਰ ਕਰੀ ਜਾਂਦੇ ਜੀ, ਪਾਣੀ ਇੱਧਰੋਂ ਉੱਧਰੋਂ ਮੰਗਾ ਲਓ।
ਬਿਲਕੁਲ।
ਐਮ ਸੀ ਟੈਂਕਰ ਮੰਗਾ ਕੇ ਦੇਵੇ ਜੀ, ਗਲੀ ਗਲੀ ਭੇਜੇ। ਦੱਸੋ, ਸਾਨੂੰ ਤਾਂ ਸਮਝ ਨਹੀਂ ਆਉਂਦੀ ਹੋ ਕੀ ਰਿਹਾ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਕੀ ਅਗਲੀ ਕੀ ਪਲੈਨਿੰਗ ਹੈ ਫਿਰ ਗੁੱਡੂ ਜੀ ਹੁਣ?
ਅਗਲੀ ਪਲਾਨਿੰਗ ਨਹੀਂ ਕਰਨਗੇ। ਅੱਜ ਤਾਂ ਹੀ ਆਏ ਆ ਇਕੱਲੇ ਜੀ, ਮਹੱਲੇ ਵਾਲੇ ਕਹਿੰਦੇ ਚੱਲਦੇ ਆ, ਪਰ ਜਦੋਂ ਤੱਕ ਸਾਡੇ ਦਮ ਹੈ ਇਕੱਲੇ ਲੜਾਂਗੇ, ਨਹੀਂ ਹੋਣਗੇ ਤਾਂ ਫਿਰ ਮਹੱਲੇ ਵਾਲੇ ਸਾਰਿਆਂ ਨੂੰ ਲਿਆ ਕੇ ਬਹਾ ਦੇਣਾ ਇੱਥੇ।
ਹੂੰ ਹੂੰ
ਮਹੱਲੇ ਵਾਲੇ ਆਉਣ ਨੂੰ ਤਿਆਰ ਹੈ ਜੀ।
ਠੀਕ ਹੈ। ਉਹ ਤਾਂ ਆਉਣਗੇ ਜਦੋਂ ਪਰੇਸ਼ਾਨ ਹੈ ਵਿਚਾਰੇ।
ਹਾਂ, ਪਰੇਸ਼ਾਨ ਪੂਰੇ ਹੈ ਜੀ।
ਹੂੰ ਠੀਕ ਹੈ, ਠੀਕ ਹੈ। ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਕਹਿਣਾ ਜੀ ਸਾਡੇ ਸਾਡੇ ਕੰਮ ਸ਼ੁਰੂ ਕੀਤੇ ਹਨ ਬਿਨਾਂ ਬੇਦਖਲੀ ਤੋਂ ਕਿਸੇ ਦੀ।
ਹੂੰ
ਔਰ ਇਹਦੇ 'ਚ ਮੈਂ ਨਾਮ ਲੈਣ ਤੋਂ ਗੁਰੇਜ਼ ਨਹੀਂ ਕਰਦਾ। ਜਿਹੜੇ ਉੱਥੇ ਐਕਸ ਐਮ ਸੀ ਹੈਗੇ ਆ, ਅਫਸਰਾਂ ਨੇ ਵੀ ਕਿਹਾ ਵਾ ਕਿ ਉਹ ਕੰਮ ਨਹੀਂ ਕਰਨ ਦਿੰਦਾ ਵਾ। ਅੱਜ ਉਹ ਜੋ ਮਰਜ਼ੀ ਕਹੀ ਜਾਣ, ਠੀਕ ਹੈ ਜੀ।
ਹੂੰ
ਉਹ ਸ਼ਹਿ ਕਿਹਦੀ ਉਹਨਾਂ ਦੇ?
ਹੂੰ ਹੂੰ
ਸ਼ਹਿ ਸਰਕਾਰ ਦੀ ਹੈ।
ਬਿਲਕੁਲ।
ਸਰਕਾਰ ਦਾ ਨਾਮ ਬਦਨਾਮ ਹੋ ਰਿਹਾ, ਉਹਦਾ ਨਾਮ ਕੋਈ ਬਦਨਾਮ ਨਹੀਂ ਹੋ ਰਿਹਾ ਹੈਗਾ। ਸਪਸ਼ਟ ਜੀ ਗੱਲ ਹੈ। ਜਿਹੜਾ ਬੰਦਾ
ਜਾਣੀ ਦੀ ਤੁਸੀਂ ਉਹ ਜਿਹੜਾ ਸਾਬਕਾ ਐਮ ਸੀ ਹੈ ਉਹਦੇ ਤੇ ਇਹ ਇਹ ਕਹਿ ਰਹੇ ਹੋ ਕਿ ਵੀ ਉਹ ਬੰਦਾ ਕੰਮ ਨਹੀਂ ਹੋਣ ਦੇ, ਉਹ ਕੰਮ ਨਹੀਂ ਹੋਣ ਦੇ ਰਿਹਾ, ਅਗਲਾ ਐਮ ਸੀ ਉਹ ਬਣਨਾ ਚਾਹੁੰਦਾ ਹੈ।
ਸਰ ਸਾਰੇ ਸਾਰੇ ਰਲੇ ਮਿਲੇ ਆ ਜੀ। ਹਾਂ, ਸਾਰੇ ਰਲੇ ਮਿਲੇ ਜੀ। ਮੈਂ ਕਹਿੰਦਾ ਜੀ ਐਮ ਸੀ ਛੱਡ ਕੇ ਉਹ ਪ੍ਰਾਈਮ ਮਿਨਿਸਟਰ ਬਣ ਜਾਏ, ਹਾਈ ਕੀ ਲੈਣਾ ਦੇਣਾ? ਸਾਨੂੰ ਤਾਂ ਸਾਡੀ ਸੜਕਾਂ ਤੋਂ ਮਤਲਬ ਹੈ,
ਹੂੰ
ਹੈਲੋ।
ਸਾਨੂੰ ਕੋਈ ਮਤਲਬ ਨਹੀਂ। ਉਹ ਜੇ ਪ੍ਰਾਈਮ ਮਿਨਿਸਟਰ ਬਣ ਜਾਵੇ, ਮੋਦੀ ਸਾਹਿਬ ਦੀ ਥਾਂ ਤੇ ਜਾ ਕੇ ਬਹਿ ਜਾਵੇ।
ਤੇ ਗੁੱਡੂ ਜੀ, ਤੁਹਾਡੇ ਵਾਰਡ ਦਾ ਇੱਕ ਮਸਲਾ ਹੋਰ ਬੜਾ ਹਾਈਲਾਈਟ ਹੋਇਆ ਪਿਛਲੇ ਦਿਨਾਂ ਦੇ ਵਿੱਚ, ਜਿਹੜਾ ਉਹ ਮੁਹੱਲਾ ਕਲੀਨਿਕ ਉੱਥੇ ਬਣਾਇਆ ਜਾ ਰਿਹਾ ਹੈ, ਕਮਿਊਨਿਟੀ ਸੈਂਟਰ।
ਉਹ ਮਹੱਲਾ ਕਲੀਨਿਕ ਦੀ ਵੀ ਗੱਲ ਸੁਣ ਲਓ ਜੀ। ਮਹੱਲਾ ਕਲੀਨਿਕ ਨਾ ਤਾਂ ਕਾਰਪੋਰੇਸ਼ਨ ਨੇ ਟੇਕ ਜਗ੍ਹਾ ਦਿੱਤੀ ਪੀ ਡਬਲਯੂ ਡੀ ਨੂੰ, ਕੋਈ ਮਤਾ ਪਾਸ ਨਹੀਂ ਹੋਇਆ ਜੀ।
ਹੂੰ ਕੋਈ ਮਤਾ ਨਹੀਂ ਹੋਇਆ,
ਕਾਰਪੋਰੇਸ਼ਨ ਕੋਈ ਕੰਮ ਹੁੰਦਾ, ਮਤਾ ਪਾਸ ਹੋ ਕੇ ਹੁੰਦਾ ਜੀ। ਉਹ ਜਗ੍ਹਾ ਮੈਂ ਕਹਿੰਦਾ ਕੋਈ ਜਵਾਬ ਹੈ ਹੀ ਨਹੀਂ ਜੀ, ਸਾਰਾ ਕੰਮ ਹੀ ਦੋ ਨੰਬਰੀ ਹੋ ਰਿਹਾ ਜੀ।
ਕੋਈ ਜਵਾਬ ਹੀ ਨਹੀਂ ਦਿੱਤਾ ਗਿਆ ਸਾਡੇ। ਹੂੰ GDB News ਵੱਲੋਂ ਉਹਦੀ ਖਬਰ ਕੀਤੀ ਗਈ ਸੀਗੀ, ਉਹਦੇ 'ਚ ਕਾਰਪੋਰੇਸ਼ਨ ਉਹਦੇ ਵੱਲੋਂ ਪੀ ਡਬਲਯੂ ਡੀ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਗਿਆ।
ਹਾਂ, ਮੈਂ ਕਿਹਾ ਸਰ ਉਹ ਕਮਿਊਨਿਟੀ ਹਾਲ ਦੀ ਐਸੀ ਕੀ ਤੈਸੀ ਫੇਰਤੀ ਉਹਨਾਂ ਨੇ, ਵਿਚਾਲੇ ਕੰਧ ਕਰਤੀ ਹਾਲ ਦੇ ਅੰਦਰ, ਜਿੱਥੇ ਗਰੀਬ ਜਨਤਾ ਜਿਹੜੀ ਹੈ ਉੱਥੇ ਆਪਦੇ ਪ੍ਰੋਗਰਾਮ ਕਰਦੀ।
ਹੂੰ
ਮੇਰੇ ਕੋਲ ਸਾਰੇ ਦੇ ਸੈਲਫ ਡੈਕਲੇਰੇਸ਼ਨ ਫਾਰਮ ਹੈਗੇ, ਸਭ ਦੇ ਕਾਰਡ ਹੈਗੇ, ਸਭ ਦੇ ਰਿਕਾਰਡ ਹੈਗੇ ਜੀ।
ਬਣ ਗਿਆ ਹਸਪੀਟਲ ਉੱਥੇ?
ਤੇ ਉਹ ਬਣਾਈ ਜਾਂਦੇ ਜੀ, ਪਤਾ ਨਹੀਂ ਪਹਿਲਾਂ ਚੱਲਦਾ ਰਿਹਾ ਪੰਜ ਸੱਤ ਦਿਨ ਤਾਂ ਬੜਾ ਜੋਸ਼ ਲੱਗਿਆ ਰਿਹਾ, ਹੁਣ ਬੰਦ ਹੈ ਕਿ ਚੱਲਦਾ ਪਿਆ, ਇਹ ਤਾਂ ਗਏ ਨਹੀਂ ਜੀ। ਕੋਈ ਲੜਾਈ ਹੈ ਜੀ ਉੱਥੇ ਜਾ ਕੇ, ਉੱਥੇ ਨੀਰੀ ਲੜਾਈ ਹੈ।
ਹੂੰ
ਆ ਰਹੀ ਜੀ ਮੀਟਿੰਗ ਇੱਕੀ ਸੱਤ ਦੀ ਵਿੱਚ।
ਹੂੰ ਹਾਂਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਅਤਵਾਲ ਸਿੰਘ ਹੈ ਜੀ।
ਕਿਹੜੇ ਵਾਰਡ ਦੇ ਐਮ ਸੀ ਹੋ?
ਮੈਂ ਗੁਰੂ ਰਾਮਦਾਸ ਨਗਰ ਦੁੰਨੇਕੇ ਦਾ ਮੈਂ ਐਮ ਸੀ ਹਾਂ ਜੀ। ਤੇ ਮੇਰੇ ਵਾਰਡ ਦੇ ਵਿੱਚ ਇੱਕੀ ਸੱਤ ਦੋ ਹਜ਼ਾਰ ਚੌਵੀ ਦੇ ਕੰਮ ਪਾਸ ਹੋਏ ਆ ਜੀ ਚੌਦਾਂ ਲੱਖ।
ਠੀਕ।
ਪਹਿਲਾਂ ਪਝੱਤਰ ਲੱਖ ਦਾ ਕੰਮ ਸੀਗਾ, ਜਿਹੜਾ ਕੱਟ ਕੇ ਕਿਸੇ ਵੱਲੋਂ ਕਟਾ ਕੇ ਚੌਦਾਂ ਲੱਖ ਪਚਾਨਵੇਂ ਦਾ ਰਹਿ ਗਿਆ ਜੀ।
ਹੂੰ ਅੱਛਾ, ਪੰਜ ਗੁਣਾ ਪਹਿਲਾਂ ਹੀ ਘਟਾਤਾ ਬਜਟ।
ਆਵਾਜ਼ ਕੱਟੇ ਜੀ, ਪਹਿਲਾਂ ਹੀ ਘਟਾਤਾ ਜੀ। ਉਹ ਘਟਾ ਕੇ ਇਹਨੂੰ ਚੌਦਾਂ ਲੱਖ ਦੇ ਕੁਛ ਦਾ ਕਰਤਾ। ਉਹ ਕੰਮ ਅੱਜ ਤੱਕ ਸ਼ੁਰੂ ਨਹੀਂ ਹੋਇਆ। ਕਿਉਂ ਨਹੀਂ ਹੋਇਆ ਸਾਨੂੰ ਨਹੀਂ ਪਤਾ। ਔਰ ਪਹਿਲੀ ਗੱਲ ਤਾਂ ਇਹ ਆ ਜੀ, ਕੰਮ ਤਾਂ ਸ਼ੁਰੂ ਤਾਂ ਹੋਊਗਾ ਨਾ ਜੇ ਟੈਂਡਰ ਲਾਏ ਜਾਣ। ਟੈਂਡਰ ਹੀ ਨਹੀਂ ਲਾਏ ਗਏ, ਟੈਂਡਰ ਹੀ ਨਹੀਂ ਲਾਏ ਗਏ।
ਅੱਛਾ, ਟੈਂਡਰ ਲੱਗੇ ਨਹੀਂ ਹਲੇ ਤੱਕ।
ਬਾਕੀਆਂ ਦੇ ਲਾਤੇ ਆ ਜੀ, ਟੱਕ ਵੀ ਲਾਈ ਜਾਂਦੇ ਆ, ਟੈਂਡਰ ਵੀ ਲੱਗੇ ਜਾਂਦੇ, ਪਰ ਸਾਡੇ ਤਾਂ ਟੈਂਡਰ ਹੀ ਨਹੀਂ ਲੱਗੇ।
ਟੈਂਡਰ ਤਾਂ ਜਿਹੜੇ ਇਹ ਸਾਲ ਕੰਮ ਪਾਸ ਹੋਏ ਉਹਨਾਂ ਦੇ ਵੀ ਲੱਗ ਚੁੱਕੇ ਆ ਕਈਆਂ ਦੇ।
ਉਹ ਸਰ ਇੱਕ ਕਰੋੜ ਬਹੱਤਰ ਲੱਖ ਦਾ ਪ੍ਰਤਾਪ ਰੋਡ ਦਾ ਲਾਇਆ ਟੈਂਡਰ ਜੀ। ਇੱਕ ਕਰੋੜ ਬਹੱਤਰ ਲੱਖ ਰੁਪਈਆ ਕਿੱਡੀ ਅਮਾਉਂਟ ਹੁੰਦੀ ਹੈ ਜੀ।
ਹਾਂ, ਉਹ ਐਸੇ ਸਾਲ ਹੀ। ਹੂੰ
ਪ੍ਰਤਾਪ ਰੋਡ ਦੀ ਬਿਊਟੀਫਿਕੇਸ਼ਨ ਕਰਨੀ ਹੈ, ਜੇ ਚ ਇੰਟਰ ਪਤਾ ਇੰਟਰਲੌਕ ਲਾਣੀ, ਸਾਈਡ ਵਰਮ ਲਾਣੇ ਹੈ, ਡੈਕੋਰੇਟਿਵ ਲਾਈਟਾਂ ਲਾਣੀ ਹੈ, ਪਤਾ ਕੀ ਕੁਛ ਕਰਨਾ ਹੈ। ਪ੍ਰਤਾਪ ਚੱਲਣ ਨੂੰ ਉੱਥੇ ਜਗ੍ਹਾ ਨਹੀਂ ਹੈਗੀ ਜੀ। ਜੇ ਤੁਸੀਂ ਲੋਕਾਂ ਨੂੰ ਡੈਕੋਰੇਸ਼ਨ, ਸ਼ਹਿਰ ਨੂੰ ਸੁੰਦਰ ਬਣਾਉਣਾ ਹੈ, ਇੱਕ ਵਧੀਆ ਪਾਰਕਿੰਗ ਪਲੇਸ ਬਣਾ ਕੇ ਦਿਓ ਜਿੱਥੇ ਲੋਕ ਪਾਰਕਿੰਗ ਕਰ ਸਕਣ।
ਹੂੰ
ਕੋਈ ਦੁਕਾਨਦਾਰ ਕੋਈ ਹੈ ਜੀ, ਇੱਕ ਤਾਂ ਦੁਕਾਨਦਾਰ ਦਾ ਆਪਦਾ ਵਹੀਕਲ ਹੁੰਦਾ ਹੈ
ਪਾਰਕਿੰਗ ਦਾ ਤਾਂ ਸ਼ਹਿਰ 'ਚ ਕਿਤੇ ਵੀ ਪ੍ਰਬੰਧ ਹੈ ਨਹੀਂਗਾ ਕੋਈ।
ਲੋਂਗਾ ਜੀ। ਇੱਕ ਤਾਂ ਪਾਰਕਿੰਗ ਪਹਿਲਾਂ ਤਾਂ ਦੁਕਾਨਦਾਰ ਦਾ ਆਪਦਾ ਵਹੀਕਲ ਵੀ ਹੁੰਦਾ, ਚਾਹੇ ਕਾਰ ਤੇ ਆਉਂਦਾ, ਸਕੂਟਰ ਤੇ ਆਉਂਦਾ, ਸਾਈਕਲ ਤੇ ਆਉਂਦਾ ਜੀ। ਫਿਰ ਉਹਦੇ ਚਾਰ ਪੰਜ ਮੁਲਾਜ਼ਮ ਉਹਨਾਂ ਦੇ ਵਹੀਕਲ ਵੀ ਹੁੰਦੇ ਆ। ਕੋਈ ਪਰਮਾਨੈਂਟ ਪਾਰਕਿੰਗ ਬਣਾ ਕੇ ਦਿਓ ਜਿੱਥੇ ਬੰਦਾ ਲਾ ਸਕੇ ਜੀ ਜਾ ਕੇ। ਗੱਲ ਹੈ ਜੀ, ਖਰਾਬ ਕਰਨ ਵਾਲੀ ਤਾਂ ਤਸੱਲੀ ਕਰਾਤੀ ਜੀ।
ਹੂੰ
ਔਰ ਅੱਜ ਅੱਕ ਕੇ ਬੈਠਾ ਜੀ, ਮੈਂ ਸਹੀ ਦੱਸਾਂ ਤੁਹਾਨੂੰ, ਅੱਕ ਕੇ ਬੈਠਾ ਜਦੋਂ ਇਹਨਾਂ ਨਹੀਂ ਸੁਣੀ।
ਹੂੰ ਠੀਕ ਹੈ।
ਪਿਛਲੇ ਵੀਹ ਦਿਨ ਤੋਂ ਰੈਗੂਲਰ ਦਫ਼ਤਰ ਤੇ ਗੇੜੇ ਮਾਰ ਰਿਹਾ ਕਿ ਸਰ ਕਰਾ ਦਿਓ ਕੰਮ, ਕਰਾ ਦਿਓ, ਕਰਾ ਦਿਓ ਜੀ, ਜਦੋਂ ਮਰਜ਼ੀ ਮਹੂਰਤ ਰੱਖ ਲਓ, ਸਾਨੂੰ ਨਾ ਬੁਲਾਇਓ ਉੱਥੇ, ਸਾਨੂੰ ਮਹੂਰਤ ਤੇ ਆਉਣ ਦੀ ਲੋੜ ਨਹੀਂ, ਤੁਸੀਂ ਟੱਕ ਲਵਾ ਦਿਓ ਤੇ ਕੰਮ ਸ਼ੁਰੂ ਕਰਾ ਦਿਓ, ਪਬਲਿਕ ਨੂੰ ਪਰੇਸ਼ਾਨ ਨਾ ਕਰੋ। ਹੈ ਕਿ ਅੱਜ ਮੈਂ ਤੁਹਾਡੇ ਚੈਨਲ ਤੋਂ ਹੋਰ ਇੱਕ ਗੱਲ ਕਹਿਣਾ ਚਾਹੁੰਦਾ। ਨਹੀਂ ਜੀ ਨਹੀਂ ਭਾਈ ਸਾਹਿਬ, ਪਾਣੀ ਲੋਕਾਂ ਨੂੰ ਪਿਆ ਦਿਓ, ਸਾਡੀ ਦਾ ਹੀ ਪਾਣੀ ਪੀ ਲਵਾਂਗੇ ਅਸੀਂ ਤਾਂ ਜੀ।
ਹੂੰ ਹੂੰ
ਅੱਜ ਹੋਰ ਗੱਲ ਕਹਿਣਾ ਹੈ, ਇਸ ਵੀਡੀਓ ਤੋਂ ਬਾਅਦ ਮੇਰਾ ਜੇਕਰ ਕਿਸੇ ਨੇ ਕੋਈ ਜਾਨੀ ਜਾਂ ਮਾਲੀ ਕੋਈ ਨੁਕਸਾਨ ਕੀਤਾ ਤਾਂ ਮੌਜੂਦਾ ਸਰਕਾਰ, ਉਹਨਾਂ ਦੇ ਨੁਮਾਇੰਦੇ ਉਸ ਚੀਜ਼ ਦੇ ਜ਼ਿੰਮੇਵਾਰ ਹੋਣਗੇ। ਇਹ ਮੈਂ ਤੁਹਾਨੂੰ ਦੱਸ ਦਿੰਦਾ, ਇਹ ਮੈਂ ਤੁਹਾਡੇ ਚੈਨਲ ਤੋਂ ਇਹ ਵੀ ਤੁਹਾਨੂੰ ਦੱਸਣਾ ਚਾਹੁੰਦਾ, ਕਿਉਂਕਿ ਮੈਨੂੰ ਪਤਾ ਹੈ ਕਿ ਬਾਅਦ 'ਚ ਉਹ ਹਰੇਕ ਬੰਦੇ ਨੂੰ ਥ੍ਰੈਟ ਕਰਦੇ ਜੀ।
ਹੂੰ ਹੂੰ ਠੀਕ ਹੈ ਜੀ। ਹੂੰ
ਠੀਕ ਹੈ ਜੀ, ਕਿਸੇ ਤਰ੍ਹਾਂ ਵੀ ਕੀਤਾ ਜਾਵੇ ਜੀ।
ਉਹ ਤਾਂ ਸਾਮ ਦਾਮ ਦੰਡ ਭੇਦ ਸਾਰਾ ਕੁਝ ਚੱਲ ਰਿਹਾ ਹੁਣ ਤੁਹਾਨੂੰ ਪਤਾ।
ਚਲੋ ਉਹ ਤਾਂ ਇਹ ਵੱਡੀਆਂ ਗੱਲਾਂ, ਆਪਾਂ ਨੂੰ ਇੰਨੀ ਤਾਂ ਆਪਣੀ ਆਪਾਂ ਨੂੰ ਇੰਨੀ ਸਮਝ ਹੀ ਹੈ ਨਹੀਂ ਜੀ, ਸਹੀ ਦੱਸਾਂ ਜੀ। ਸਾਨੂੰ ਤਾਂ ਇਹ ਸਾਡੀ ਸੜਕਾਂ ਬਣਾ ਦਿਓ, ਸਹੀ ਗੱਲ ਤਾਂ ਇਹ ਆਹ ਪਈਆਂ ਸੜਕਾਂ ਦੇ ਹਾਲਾਤ ਕੀ ਹਾਲਾਤ ਹੈ, ਤੁਸੀਂ ਆਪ ਵੇਖ ਸਕਦੇ ਹੋ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਤੁਸੀਂ ਦੱਸੋ ਇੱਥੇ ਪੈਦਲ ਨਿਕਲ ਸਕਦਾ ਬੰਦਾ? ਪਿਛਲੇ ਤਿੰਨ ਸਾਲ ਤੋਂ ਦਿਖਾ ਰਹੇ ਹਾਂ ਸਹਿਜ ਕੋਈ ਨਿਊ ਸਹਿਜ ਕੋਈ ਰਿਪੇਅਰ ਦੇ ਕੰਮ ਹੀ ਨਹੀਂ ਸ਼ੁਰੂ ਕਰਦੇ ਜੀ।
ਹੂੰ ਹੂੰ
ਸਾਰੇ ਸ਼ਹਿਰ 'ਚ ਰਿਪੇਅਰ ਅਸੀਂ ਹੁਣ ਤੱਕ ਚਾਰ ਸਾਲ ਕੱਢੇ ਹੈ ਕੋਲੋਂ ਆਪਦੇ ਮੁਹੱਲੇ ਵਾਲਿਆਂ ਦੇ ਸਹਿਯੋਗ ਨਾਲ, ਕਿ ਤੋਂ ਸੀਮਟ ਦੀ ਬੋਰੀ ਮੰਗ ਕੇ, ਤੋਂ ਇੱਟਾਂ ਮੰਗ, ਮਲਬਾ ਮੰਗ, ਸੜਕਾਂ ਰਿਪੇਅਰ ਰਿਪੇਅਰ ਲਾਉਂਦੇ ਰਹੇ। ਬਟ ਹੁਣ ਤਾਂ ਸਿਰਾ ਹੋ ਗਿਆ ਜੀ ਕੰਮ ਦਾ ਜੀ। ਸਾਨੂੰ ਤਾਂ ਸਮਝ ਨਹੀਂ ਆਉਂਦੀ ਕਿੱਥੇ ਕਿੱਥੇ ਹੈ, ਕਿੱਥੇ ਕਾਰਪੋਰੇਸ਼ਨ ਸੀਰਾ ਕਰੂਗੀ। ਕਿਸੇ ਨੂੰ ਸੀਵਰੇਜ ਦੀ ਕਮੈਂਟ ਲਿਖਾ ਦਿਓ, ਉਹ ਲਿਖਾਣ ਉਹ ਕਰਨ ਨਹੀਂ ਜਾਂਦਾ ਜੀ। ਪੰਜ ਪੰਜ ਦਿਨ ਸੀਵਰੇਜ ਦਾ ਪਾਣੀ ਸੜਕਾਂ ਦੇ ਉੱਪਰ ਫਿਰਦਾ, ਪੰਜ ਦਿਨ ਬਾਅਦ ਜਾਂਦੇ।
ਠੀਕ ਹੈ। ਹੂੰ ਸਾਰੇ ਸ਼ਹਿਰ ਦਾ ਹੀ ਬਹੁਤ ਬੁਰਾ ਹਾਲ ਹੈ।
ਉਹ ਮੈਂ ਕਿਹਾ।
ਦਾ ਹਾਲ ਦਿਖਾ ਦਿਓ ਜੀ।
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਅਸੀਂ ਨਗਰ ਨਿਗਮ ਤੋਂ ਵੀ ਇਹਦੀ ਸਫਾਈ ਕਰਾਈ ਜਾਵੇ।
ਵਾਹ ਜੀ ਵਾਹ, ਛੱਪੜ ਹੀ ਲੱਗੇ ਪਿਆ। ਇਹ ਤੁਹਾਡੇ ਵਾਰਡ ਦਾ ਜੀ?
ਹਾਂਜੀ, ਵਾਰਡ ਨੰਬਰ ਚੁਤਾਲੀ ਦਾ। ਇੱਕ ਮਹੀਨੇ ਤੋਂ ਇਹ ਐਸਡੀਓ ਗੁਰਜੋਤ ਨੂੰ ਫੋਟੋਆਂ ਗਈਆਂ ਹੋਈਆਂ, ਪਰ ਹਾਲੇ ਤੱਕ ਕੋਈ ਉਹਦੇ ਉੱਤੇ ਕੀ ਕੰਮ ਨਹੀਂ ਕੀਤਾ ਗਿਆ।
ਹਲੋ, ਆਹ ਦੇਖ ਲਓ ਜੀ, ਆਹ ਵਾਰਡ ਨੰਬਰ ਬਿਆਲੀ ਦੇ ਹਾਲਾਤ ਹੈ ਜੀ, ਸੜਕਾਂ ਤੇ ਪਾਣੀ ਤੁਰਿਆ ਫਿਰਦਾ ਜੀ।
ਹੂੰ। ਅੱਜ ਅਸੀਂ ਪਹੁੰਚੇ ਹਾਂ municipal ਕਾਰਪੋਰੇਸ਼ਨ ਮੋਗਾ, ਜਿੱਥੇ ਵਾਰਡ ਨੰਬਰ ਬਿਆਲੀ ਦੇ ਐਮਸੀ ਗੁੱਡੂ ਅਗਰਵਾਲ ਜੀ ਤੇ ਵਾਰਡ ਨੰਬਰ ਚੁਤਾਲੀ ਦੇ ਐਮਸੀ ਮਤਵਾਲ ਸਿੰਘ ਜੀ ਵੱਲੋਂ ਐਕਸੀਅਨ ਸਾਹਿਬ ਰਮਨ ਕੌਸ਼ਲ ਜੀ ਉਹਨਾਂ ਦੇ ਰੂਮ ਦੇ ਵਿੱਚ ਧਰਨਾ ਦਿੱਤਾ ਗਿਆ ਆਪਣੇ ਵਾਰਡ ਦੀਆਂ ਮੰਗਾਂ ਨੂੰ ਲੈ ਕੇ ਤੇ ਸਖਤ ਜਿਹੜਾ ਉਹਨਾਂ ਵੱਲੋਂ ਰੋਸ ਪ੍ਰਗਟ ਕੀਤਾ ਗਿਆ। ਹਾਲਾਂਕਿ ਅ, ਕਮਿ- ਅ, ਜਿਹੜੇ ਐਕਸੀਅਨ ਸਾਹਿਬ ਆ, ਉਹਨਾਂ ਵੱਲੋਂ ਗੁੱਡੂ ਜੀ ਨੂੰ ਮੀਟਿੰਗ ਲਈ ਤਾਂ ਮਨਾ ਲਿਆ ਗਿਆ, ਪਰ ਕੁਝ ਕੰਮਾਂ ਤੇ ਸਹਿਮਤੀ ਵੀ ਬਣੀ ਹੈ, ਪਰ ਕੁਝ ਵੀ ਕੈਮਰੇ ਦੇ ਸਾਹਮਣੇ ਕਹਿਣ ਲਈ ਉਹ ਤਿਆਰ ਨਹੀਂ ਹੈਗੇ। ਅਸੀਂ ਐਸਡੀਓ ਸਾਹਿਬ ਨਾਲ ਵੀ ਗੱਲ ਕੀਤੀ, ਐਕਸੀਅਨ ਸਾਹਿਬ ਨਾਲ ਵੀ ਗੱਲ ਕੀਤੀ, ਪਰ ਉਹ ਕੈਮਰੇ ਦੇ ਵਿੱਚ ਸਾਹਮਣੇ ਆ ਕੇ ਕੁਝ ਵੀ ਕਹਿਣ ਲਈ ਤਿਆਰ ਨਹੀਂ ਹੈਗੇ। ਅ, ਉਹ ਕਹਿ ਰਹੇ ਆ ਕਿ ਕਮਿਸ਼ਨਰ ਨਗਰ ਨਿਗਮ ਮੋਗਾ ਜਿਹੜੇ ਉਹ ਇਹਦੇ ਸੰਬੰਧ ਵਿੱਚ ਕੰਪੀਟੈਂਟ ਨੇ, ਤੇ ਅਸੀਂ ਕਮਿਸ਼ਨਰ ਨਗਰ ਨਿਗਮ ਮੋਗਾ ਨੂੰ ਵੀ, ਜਿਹੜਾ ਮੈਡਮ ਚਾਰੂਮਿਤਾ ਨੇ, ਉਹਨਾਂ ਨੂੰ ਵੀ ਬਹੁਤ ਵਾਰ ਕਾਲ ਕੀਤੀ, ਪਰ ਉਹਨਾਂ ਨੇ ਫੋਨ ਨਹੀਂ ਚੱਕਿਆ। ਸੋ ਕੈਮਰਾਮੈਨ ਹਰਭਜਨ ਖੋਨਾ ਦੇ ਨਾਲ GDB News ਵੱਲੋਂ ਮਹਿੰਦਰਪਾਲ ਲੋਧਾ।